ਸਰਦੀਆਂ ਦੀ ਸਵੇਰ ਸੀ। ਦਿੱਲੀ ਏਅਰਪੋਰਟ ਤੇ ਭੀੜ ਬਹੁਤ ਸੀ। ਬਿਜ਼ਨਸ ਟਰੈਵਲਰ ਆਪਣੇ ਹੱਥਾਂ 'ਚ ਲੈਪਟਾਪ ਲੈ ਕੇ ਭੱਜ ਰਹੇ ਸੀ। ਪਰਿਵਾਰ ਛੁੱਟੀਆਂ 'ਚ ਕਿਤੇ ਘੁੰਮਣ ਦੇ ਲਈ ਤਿਆਰ ਸੀ ਤੇ ਹਰ ਪਾਸੇ ਭੀੜ ਭੜੱਕਾ ਸੀ। ਇਸ ਭੀੜ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਹੌਲੀ-ਹੌਲੀ ਚੱਲਦੇ ਹੋਏ ਏਅਰਲਾਈਨ ਦੇ ਕਾਊਂਟਰ ਤੱਕ ਪਹੁੰਚਿਆ। ਉਹਨਾਂ ਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹ ਬਿਲਕੁਲ ਹੀ ਸਿੰਪਲ ਤੇ ਸਾਦੇ ਸੀ। ਚਿੱਟਾ ਕੁੜਤਾ ਪਜਾਮਾ, ਉੱਤੇ ਇੱਕ ਪੁਰਾਣਾ ਭੂਰੇ ਰੰਗ ਦਾ ਸਵੈਟਰ ਤੇ ਪੈਰਾਂ 'ਚ ਟੁੱਟੀ ਹੋਈ ਚੱਪਲ ਤੇ ਹੱਥ ਦੇ ਵਿੱਚ ਇੱਕ ਫਾਈਲ ਦੇ ਵਿੱਚ ਰੱਖੀ ਹੋਈ ਪ੍ਰਿੰਟਡ ਟਿਕਟ ਸੀ। ਸ਼ਾਇਦ ਕਿਤੋਂ ਕਿਸੇ ਨੇ ਕੱਢ ਕੇ ਦਿੱਤੀ ਹੋਵੇਗੀ। ਉਹਨਾਂ ਦੇ ਚਿਹਰੇ ਤੇ ਸ਼ਾਂਤੀ ਸੀ, ਪਰ ਅੱਖਾਂ ਦੇ ਵਿੱਚ ਥਕਾਵਟ ਵੀ, ਜਿਵੇਂ ਕੋਈ ਲੰਬਾ ਸਫ਼ਰ ਤੈਅ ਕਰਕੇ ਆਇਆ ਹੋਵੇ। ਬਸ ਹੁਣ ਕਨਫਰਮ ਸੀਟ ਦਾ ਪਤਾ ਲੱਗ ਜਾਵੇ। ਉਹਨਾਂ ਨੇ ਕਾਊਂਟਰ ਤੇ ਖੜ੍ਹੀ ਹੋਈ ਕੁੜੀ ਨੂੰ ਬਹੁਤ ਹੀ ਨਿਮਰਤ ਅਤੇ ਪਿਆਰ ਦੇ ਨਾਲ ਪੁੱਛਿਆ, "ਧੀਏ, ਇਹ ਮੇਰੀ ਟਿਕਟ ਹੈ, ਸੀਟ ਕਨਫਰਮ ਹੈ ਕਿ ਮੈਂ ਜੈਪੁਰ ਜਾਣਾ ਹੈ?" ਉਸ ਕੁੜੀ ਨੇ ਇੱਕ ਵਾਰੀ ਉਸ ਬਜ਼ੁਰਗ ਨੂੰ ਉੱਤੇ ਤੋਂ ਲੈ ਕੇ ਨੀਚੇ ਤੱਕ ਦੇਖਿਆ, ਫਿਰ ਮੂੰਹ ਬਣਾਇਆ ਤੇ ਬੋਲੀ, "ਅੰਕਲ, ਇਹ ਰੇਲਵੇ ਸਟੇਸ਼ਨ ਨਹੀਂ ਹੈ। ਇੱਥੇ ਸੀਟ ਏਦਾਂ ਨਹੀਂ ਮਿਲਦੀ, ਪਹਿਲਾਂ ਔਨਲਾਈਨ ਚੈੱਕ ਕਰਨਾ ਪੈਂਦਾ ਹੈ।" ਬਜ਼ੁਰਗ ਥੋੜ੍ਹਾ ਜਿਹਾ ਘਬਰਾ ਗਿਆ। "ਮੈਨੂੰ ਨਹੀਂ ਪਤਾ ਪੁੱਤ, ਇਹ ਸਾਰਾ ਕੁਝ ਬਸ ਇੱਕ ਵਾਰ ਤੁਸੀਂ ਦੇਖ ਲਵੋ ਪਲੀਜ਼, ਮੇਰੀ ਨੂੰਹ ਹਸਪਤਾਲ ਦੇ ਵਿੱਚ ਹੈ।" ਕੋਲ ਖੜ੍ਹਾ ਇੱਕ ਵਿਅਕਤੀ ਕਰਮਚਾਰੀ ਹੱਸਦੇ ਹੋਏ ਬੋਲਿਆ, "ਹੁਣ ਇਹਨਾਂ ਨੂੰ ਕੌਣ ਟਿਕਟ ਦਿੰਦਾ ਹੈ? ਇਹ ਲੋਕ ਏਦਾਂ ਹੀ ਫਾਲਤੂ ਘੁੰਮਦੇ ਨੇ। ਅੰਕਲ ਜੀ, ਤੁਸੀਂ ਘਰ ਜਾਓ, ਇਹ ਤੁਹਾਡੇ ਵੱਸ ਦੀ ਗੱਲ ਨਹੀਂ ਹੈ।" ਭੀੜ ਦੇ ਵਿੱਚ ਕੁਝ ਲੋਕ ਇਹ ਦੇਖ ਰਹੇ ਸੀ, ਪਰ ਕੋਈ ਕੁਝ ਨਹੀਂ ਬੋਲਿਆ। ਸਾਰਿਆਂ ਨੂੰ ਜਲਦੀ ਸੀ, ਕਿਸੇ ਨੂੰ ਵੀ ਫਰਕ ਨਹੀਂ ਪਿਆ। ਉਹ ਬਜ਼ੁਰਗ ਫਿਰ ਬੋਲਿਆ, "ਬਸ ਇੱਕ ਵਾਰ ਕੰਪਿਊਟਰ 'ਚ ਚੈੱਕ ਕਰ ਲਵੋ, ਟਿਕਟ ਅਸਲੀ ਹੈ ਪੁੱਤ।" ਇਸ ਵਾਰ ਕੁੜੀ ਨੇ ਟਿਕਟ ਲਈ ਬਿਨਾਂ ਦੇਖੇ ਹੀ ਪਾੜ ਦਿੱਤੀ ਤੇ ਗੁੱਸੇ 'ਚ ਕਿਹਾ, "Sir, please clear the area, this is not allowed here." ਬਜ਼ੁਰਗ ਦੇਖਦਾ ਹੀ ਰਹਿ ਗਿਆ। ਹੱਥ ਦੇ ਵਿੱਚ ਸਿਰਫ ਹੁਣ ਅੱਧੀ ਫਟੀ ਹੋਈ ਟਿਕਟ ਸੀ। ਉਹਨਾਂ ਦਾ ਚਿਹਰਾ ਥੋੜ੍ਹੀ ਦੇਰ ਦੇ ਲਈ ਮੁਰਝਾ ਗਿਆ। ਫਿਰ ਉਹਨਾਂ ਨੇ ਹੌਲੀ ਜਿਹੀ ਗਰਦਨ ਨੂੰ ਝੁਕਾਇਆ ਤੇ ਪਿੱਛੇ ਮੁੜ ਕੇ ਭੀੜ ਦੇ ਵਿੱਚ ਕਿਤੇ ਖੋ ਗਿਆ। ਬਾਹਰ ਏਅਰਪੋਰਟ ਦੇ ਗੇਟ ਦੇ ਕੋਲ ਉਹ ਇੱਕ ਟੇਬਲ ਤੇ ਜਾ ਕੇ ਬੈਠ ਗਿਆ। ਕੜਾਕੇ ਦੀ ਠੰਡ ਸੀ ਤੇ ਹੱਥ ਕੰਬ ਰਹੇ ਸੀ, ਪਰ ਚਿਹਰੇ ਤੇ ਹਲੇ ਵੀ ਕੋਈ ਗੁੱਸਾ ਨਹੀਂ ਸੀ। ਉਹਨਾਂ ਨੇ ਆਪਣੇ ਕੁੜਤੇ ਦੀ ਜੇਬ ਦੇ ਵਿੱਚੋਂ ਛੋਟਾ ਜਿਹਾ ਪੁਰਾਣਾ ਕੀਪੈਡ ਫੋਨ ਕੱਢਿਆ, ਜਿਸ ਦੀ ਸਕਰੀਨ ਧੁੰਦਲੀ ਜਿਹੀ ਸੀ। ਉਹਨਾਂ ਨੇ ਇੱਕ ਨੰਬਰ ਡਾਇਲ ਕੀਤਾ। ਆਵਾਜ਼ ਹੌਲੀ ਸੀ, ਪਰ ਸ਼ਬਦ ਸਾਫ਼ ਸੀ, "ਹਾਂ, ਮੈਂ ਏਅਰਪੋਰਟ ਤੇ ਹਾਂ। ਜਿਸ ਦਾ ਡਰ ਸੀ ਉਹੀ ਹੋਇਆ। ਹੁਣ ਤੁਹਾਡੇ ਅੱਗੇ ਬੇਨਤੀ ਹੈ, ਆਦੇਸ਼ ਜਾਰੀ ਕਰ ਦਿਓ। ਹਾਂ, ਹੁਣੇ ਹੀ।" ਫੋਨ ਕੱਟਣ ਤੋਂ ਬਾਅਦ ਉਹਨਾਂ ਨੇ ਬਸ ਇੱਕ ਲੰਬਾ ਜਿਹਾ ਸਾਹ ਲਿਆ ਤੇ ਅੱਖਾਂ ਬੰਦ ਕਰ ਲਈਆਂ। ਅੰਦਰ ਏਅਰਪੋਰਟ ਤੇ ਹਲਚਲ ਸ਼ੁਰੂ ਹੋਈ। ਕਾਊਂਟਰ ਤੇ ਕੰਮ ਕਰ ਰਹੇ ਕਰਮਚਾਰੀਆਂ ਨੂੰ ਮੈਨੇਜਰ ਨੇ ਬੁਲਾਇਆ। "ਸਾਰੇ ਬੋਰਡ ਪ੍ਰੋਸੈਸ ਰੋਕ ਦਿਓ, ਫਲਾਈਟ ਦੇ ਕਲੀਅਰ ਆਰਡਰ ਰੁਕੇ ਹੋਏ ਨੇ, ਕੋਈ ਇਸ਼ੂ ਆਇਆ ਹੈ।" ਕੁਝ ਹੀ ਮਿੰਟਾਂ 'ਚ ਸਿਕਿਉਰਿਟੀ ਚੀਫ ਦਾ ਫੋਨ ਵੱਜਿਆ। "DGCS ਤੋਂ ਫੋਨ ਆਇਆ, ਸਾਡੀ ਅੱਜ ਦੀਆਂ ਫਲਾਈਟਾਂ ਰੋਕੀਆਂ ਗਈਆਂ ਨੇ, ਕੋਈ VIP case ਹੈ।" ਪਰੇਸ਼ਾਨ staff ਸੋਚਾਂ ਦੇ ਵਿੱਚ ਪੈ ਗਿਆ।
VIP ਕਿਸੇ ਨੇ ਸ਼ਿਕਾਇਤ ਕੀਤੀ? ਉਦੋਂ ਹੀ ਇੱਕ ਕਾਲੇ ਰੰਗ ਦੀ ਗੱਡੀ airport ਗੇਟ ਤੇ ਰੁਕੀ। ਉਸ ਗੱਡੀ ਦੇ ਵਿੱਚੋਂ ਨਿਕਲੇ ਤਿੰਨ ਵਿਅਕਤੀ, ਇੱਕ ਵਰਿਸ਼ਠ ਏਅਰਲਾਈਨ ਅਧਿਕਾਰੀ, ਇੱਕ ਨਿੱਜੀ ਸਹਾਇਕ ਤੇ ਇੱਕ ਵਰਿਸ਼ਠ ਸੁਰੱਖਿਆ ਕਰਮਚਾਰੀ। ਟੇਬਲ ਤੇ ਬੈਠਿਆ ਹੋਇਆ ਬਜ਼ੁਰਗ ਹੁਣ ਖੜ੍ਹਾ ਹੋ ਗਿਆ ਸੀ। ਗੱਡੀ ਦੇ ਵੱਲ ਨਹੀਂ, ਏਅਰਲਾਈਨ ਦੇ ਉਸ ਦਰਵਾਜ਼ੇ ਦੇ ਵੱਲ ਵਧ ਰਿਹਾ ਸੀ, ਜਿੱਥੇ ਕੁਝ ਦੇਰ ਪਹਿਲਾਂ ਉਹਨਾਂ ਨੂੰ "ਇਹ ਅੰਕਲ ਰੇਲਵੇ ਸਟੇਸ਼ਨ ਨਹੀਂ ਹੈ" ਕਿਹਾ ਗਿਆ ਸੀ। Airport ਦਾ ਮਾਹੌਲ ਹੁਣ ਉੱਦਾਂ ਦਾ ਨਹੀਂ ਰਿਹਾ। ਜਿੱਥੇ ਕੁਝ ਦੇਰ ਪਹਿਲਾਂ ਚਾਹ ਦੀਆਂ ਚੁਸਕੀਆਂ ਦੇ ਵਿੱਚ ਹੱਸਦੇ ਹੋਏ ਚਿਹਰੇ ਤੇ ਉਡਾਣਾਂ ਦੀ ਅਨਾਉਂਸਮੈਂਟ ਹੋ ਰਹੀ ਸੀ, ਉੱਥੇ ਹੀ ਹੁਣ ਸਾਰੇ ਚੁੱਪਚਾਪ ਸੀ। ਫਲਾਈਟ ਬੋਰਡਿੰਗ ਰੁਕੀ ਹੋਈ ਸੀ। ਕਾਫੀ ਵਿਅਕਤੀਆਂ ਨੂੰ ਕਿਹਾ ਗਿਆ, ਯਾਤਰੀਆਂ ਨੂੰ ਕਿਹਾ ਗਿਆ, ਥੋੜ੍ਹੀ ਦੇਰ ਰੁਕੋ, ਟੈਕਨੀਕਲ ਇਸ਼ੂ ਹੈ। ਪਰ staff ਨੂੰ ਖੁਦ ਨਹੀਂ ਪਤਾ ਸੀ ਅਸਲ ਵਜ੍ਹਾ ਕੀ ਹੈ। ਉਦੋਂ ਹੀ ਏਅਰਲਾਈਨ ਕਾਊਂਟਰ ਦੇ ਕੋਲ ਉਹੀ ਬਜ਼ੁਰਗ ਵਿਅਕਤੀ ਉੱਥੇ ਆ ਗਿਆ। ਇੱਕ ਵਾਰ ਉਹਨਾਂ ਦਾ ਸਾਥ ਦੇਣ ਵਾਲੇ ਦੀਆਂ ਸ਼ਕਲਾਂ ਦੇਖ ਕੇ ਪੂਰਾ ਕਾਊਂਟਰ ਤੇ staff ਇੱਕ ਵਾਰੀ ਸੋਚਾਂ ਦੇ ਵਿੱਚ ਪੈ ਗਿਆ। ਉਹਨਾਂ ਦੇ ਨਾਲ ਸੀ ਏਅਰਲਾਈਨ ਦੀ ਚੀਫ ਆਪਰੇਸ਼ਨ ਅਫਸਰ, DGCA Narang ਵਿਵਾਨੰਦ ਮਹਾਨਿਦੇਸ਼ਾਲय ਦੇ ਮੰਨੇ ਪ੍ਰਮੰਨੇ ਸਲਾਹਕਾਰ ਤੇ ਇੱਕ ਵਿਸ਼ੇਸ਼ ਸੁਰੱਖਿਆ ਅਧਿਕਾਰੀ। ਜਿਹੜੇ staff ਮੈਂਬਰਾਂ ਨੇ ਕੁਝ ਦੇਰ ਪਹਿਲਾਂ ਉਹਨਾਂ ਨੂੰ ਬੁਰਾ ਭਲਾ ਕਿਹਾ ਸੀ, ਹੁਣ ਉਹਨਾਂ ਦੇ ਚਿਹਰੇ ਤੇ ਪਸੀਨਾ ਸੀ। ਉਹੀ ਬਜ਼ੁਰਗ ਵਿਅਕਤੀ ਹੌਲੀ-ਹੌਲੀ ਉਸੇ ਕਾਊਂਟਰ ਦੇ ਵੱਲ ਵਧੇ, ਜਿੱਥੇ ਉਹਨਾਂ ਦੀ ਟਿਕਟ ਪਾੜੀ ਗਈ ਸੀ। ਉਹਨਾਂ ਨੇ ਕੁਝ ਨਹੀਂ ਕਿਹਾ, ਬਸ ਆਪਣੀ ਜੇਬ 'ਚੋਂ ਇੱਕ ਹੋਰ ਕਾਰਡ ਕੱਢਿਆ। ਉਸ ਕਾਰਡ ਤੇ ਲਿਖਿਆ ਸੀ, ਸ਼੍ਰੀਮਾਨ ਬਲਵਿੰਦਰ ਸਿੰਘ, ਵਰਿਸ਼ਠ ਨਾਗਰਿਕ, air ਨਗਰ ਵਿਮਾਨਨ ਮੰਤਰਾਲੇ ਦੇ ਸਲਾਹਕਾਰ। ਉਹਨਾਂ ਦਾ ਕਾਰਡ ਪੜ੍ਹ ਕੇ, ਨਾਮ ਸੁਣ ਕੇ ਮੈਨੇਜਰ ਦਾ ਮੂੰਹ ਉੱਡ ਗਿਆ ਤੇ ਉਦੋਂ ਹੀ DGCA ਅਧਿਕਾਰੀ ਨੇ ਗੁੱਸੇ 'ਚ ਕਿਹਾ, "ਤੁਸੀਂ ਇਹਨਾਂ ਨੂੰ ਬੇਇੱਜ਼ਤ ਕੀਤਾ, ਇਹਨਾਂ ਦੀ ਬੇਇੱਜ਼ਤੀ ਕੀਤੀ, ਬਿਨਾਂ ID ਦੇਖੇ ਟਿਕਟ ਪਾੜ ਦਿੱਤੀ।" ਕਾਊਂਟਰ ਤੇ ਖੜ੍ਹੀ ਕੁੜੀ ਦੇ ਹੱਥ 'ਚੋਂ ਟਿਕਟ ਦਾ ਪਾੜਿਆ ਹੋਇਆ ਟੁਕੜਾ ਡਿੱਗ ਪਿਆ। ਬਲਵਿੰਦਰ ਨੇ ਹੁਣ ਪਹਿਲੀ ਵਾਰ ਕੁਝ ਕਿਹਾ, ਪਰ ਆਵਾਜ਼ ਦੇ ਵਿੱਚ ਗੁੱਸਾ ਨਹੀਂ, ਸਿਰਫ ਦਰਦ ਸੀ। "ਮੈਂ ਗੁੱਸਾ ਨਹੀਂ ਕੀਤਾ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਦੇਖਿਆ, ਪਰ ਅੱਜ ਦੇਖਿਆ ਇਨਸਾਨੀਅਤ ਕਿੰਨੀ ਖੋਖਲੀ ਹੋ ਗਈ ਹੈ। ਤੁਸੀਂ ਮੇਰੀ ਟਿਕਟ ਨਹੀਂ ਪਾੜੀ, ਤੁਸੀਂ ਉਸ ਨੂੰ ਪਾੜਿਆ ਜੋ ਇੱਜ਼ਤ ਕਹਿਲਾਉਂਦਾ ਹੈ।" ਚਾਰੋਂ ਪਾਸੇ ਸੰਨਾਟਾ ਸੀ। ਕੁਝ ਲੋਕ ਮੋਬਾਈਲਾਂ ਦੇ ਵਿੱਚ ਵੀਡੀਓ ਬਣਾ ਰਹੇ ਸੀ। ਏਅਰਲਾਈਨ ਦੀ ਸੀਨੀਅਰ ਮੈਨੇਜਮੈਂਟ ਹੁਣ ਆਪ ਸਾਹਮਣੇ ਆਈ। "ਸਰ, ਅਸੀਂ ਸ਼ਰਮਿੰਦਾ ਹਾਂ, ਪੂਰੀ ਟੀਮ ਤੋਂ ਮਾਫ਼ੀ ਮੰਗਦੇ ਹਾਂ।" ਬਲਵਿੰਦਰ ਨੇ ਇੱਕ ਵਾਰ ਮੁਸਕਰਾਉਂਦੇ ਹੋਏ ਕਿਹਾ, "ਮਾਫ਼ੀ ਉਹਨਾਂ ਤੋਂ ਮੰਗੋ ਜਿਹੜੇ ਕੱਪੜਿਆਂ ਨੂੰ ਦੇਖ ਕੇ ਲੋਕਾਂ ਨੂੰ ਪਰਖਦੇ ਨੇ। ਮੇਰੇ ਜਾਣ ਤੋਂ ਬਾਅਦ ਕਿਸੇ ਹੋਰ ਨੂੰ ਇਹ ਬੇਇੱਜ਼ਤੀ ਸਹਿਣ ਕਰਨੀ ਨਾ ਪਵੇ।" ਫੈਸਲਾ ਉਦੋਂ ਹੀ ਹੋਇਆ। ਜਿਨ੍ਹਾਂ ਦੋ ਕਰਮਚਾਰੀਆਂ ਨੇ ਟਿਕਟ ਪਾੜੀ ਸੀ, ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। Airport ਤੇ ਸਾਰੇ ਕੰਮ ਕਰਨ ਵਾਲਿਆਂ ਨੂੰ ਅਲਰ ਡਿਗਨਿਟੀ ਅਤੇ ਡਿਸਕਮਿਸ਼ਨ ਤੇ ਮਾਨਤਾ ਪ੍ਰਾਪਤ ਟ੍ਰੇਨਿੰਗ ਕਰਵਾਉਣ ਦਾ ਆਦੇਸ਼ ਦਿੱਤਾ ਗਿਆ।
DGCA ਦੁਆਰਾ ਏਅਰਲਾਈਨ ਨੂੰ ਇੱਕ ਚੇਤਾਵਨੀ ਵੀ ਦਿੱਤੀ ਗਈ, ਜੇਕਰ ਕਿਸੇ ਹੋਰ ਬ੍ਰਿਟਿਸ਼ ਨਾਗਰਿਕ ਦੇ ਨਾਲ ਅਜਿਹੀ ਘਟਨਾ ਦੁਹਰਾਈ ਗਈ, ਲਾਇਸੈਂਸ ਸਸਪੈਂਡ, ਕਾਰਵਾਈ ਸ਼ੁਰੂ ਕੀਤੀ ਜਾਵੇਗੀ। ਬਜ਼ੁਰਗ ਦਾ ਚਿਹਰਾ ਹੁਣ ਸ਼ਾਂਤ ਸੀ। ਉਹਨਾਂ ਨੇ ਕਿਸੇ ਨੂੰ ਨੀਚਾ ਨਹੀਂ ਦਿਖਾਇਆ, ਕੋਈ ਗੁੱਸਾ ਨਹੀਂ, ਕੋਈ ਬਦਲਾ ਨਹੀਂ। ਬਸ ਇੱਕ ਵਾਰ ਸਾਰਿਆਂ ਨੂੰ ਸੱਚ ਦਾ ਸ਼ੀਸ਼ਾ ਦਿਖਾ ਦਿੱਤਾ। ਉਹ ਗੇਟ ਦੇ ਵੱਲ ਗਏ। ਇਸ ਵਾਰ ਉਹਨਾਂ ਨੂੰ ਕੋਈ ਵੀ ਨਹੀਂ ਰੋਕ ਰਿਹਾ ਸੀ। ਇੱਕ ਕੰਮ ਕਰਨ ਵਾਲਾ ਵਿਅਕਤੀ ਉਹਨਾਂ ਵੱਲ ਭੱਜਦੇ ਹੋਏ ਆਇਆ, "ਸਰ, ਕਿਰਪਾ ਕਰਕੇ ਬੈਠ ਜਾਓ, ਅਸੀਂ ਤੁਹਾਡੇ ਲਈ ਇੱਕ ਅਲੱਗ ਤੋਂ ਸੀਟ ਤਿਆਰ ਕਰਵਾ ਰਹੇ ਹਾਂ।" ਬਲਵਿੰਦਰ ਜੀ ਨੇ ਸਿਰਫ ਇੰਨਾ ਹੀ ਕਿਹਾ, "ਨਹੀਂ ਪੁੱਤ, ਮੈਨੂੰ ਭੀੜ ਦੇ ਵਿੱਚ ਬੈਠਣਾ ਵਧੀਆ ਲੱਗਦਾ ਹੈ। ਉੱਥੇ ਇਨਸਾਨੀਅਤ ਦੇ ਅਸਲੀ ਚਿਹਰੇ ਦਿਸਦੇ ਨੇ।" ਹੁਣ ਬਲਵਿੰਦਰ ਏਅਰਪੋਰਟ ਦੇ ਉਸ ਵੇਟਿੰਗ ਹਾਲ 'ਚ ਜਾ ਕੇ ਉੱਥੇ ਇੱਕ ਖੂੰਜੇ ਦੇ ਵਿੱਚ ਬੈਠ ਗਿਆ। ਸਾਰੇ ਦੀਆਂ ਨਿਗਾਹ ਉਹਨਾਂ ਤੇ ਹੀ ਸੀ, ਪਰ ਹੁਣ ਦੇਖਣ ਦਾ ਨਜ਼ਰੀਆ ਬਦਲ ਗਿਆ। ਕੁਝ ਲੋਕ ਮੋਬਾਈਲ ਤੇ ਉਹਨਾਂ ਦਾ ਨਾਂ ਸਰਚ ਕਰ ਰਹੇ ਸੀ ਤੇ ਕੁਝ ਪੁੱਛ ਰਹੇ ਸੀ, "ਇਹ ਕੌਣ ਹੈ?" ਤੇ ਜਿਹੜਾ ਸਰਚ ਕਰ ਰਿਹਾ ਸੀ, ਉਹਨਾਂ ਦੇ ਚਿਹਰਿਆਂ ਤੇ ਘਬਰਾਹਟ ਸਾਫ਼ ਸੀ। ਬਲਵਿੰਦਰ, ਇੱਕ ਨਾਂ ਜਿਹੜਾ ਦੇਸ਼ ਦੀ ਹਵਾ ਦੇ ਵਿੱਚ ਬਦਲਾਅ ਲਿਆਇਆ। ਉਹ ਕੋਈ ਆਮ ਬਜ਼ੁਰਗ ਨਹੀਂ ਸੀ। ਦੇਸ਼ ਦੇ ਸਭ ਤੋਂ ਪਹਿਲੇ DGCA reform policy board ਦੇ ਮੈਨੇਜਰ ਰਹੇ। ਉਹਨਾਂ ਦੀ ਅਗਵਾਈ 'ਚ ਭਾਰਤ ਨੇ ਪਹਿਲੀ ਵਾਰ ਐਲਡਰਲੀ ਫਰੈਂਡਲੀ ਐਵੀਏਸ਼ਨ ਪਾਲਿਸੀ ਲਾਗੂ ਕੀਤੀ, ਜਿਸ ਨਾਲ ਹਜ਼ਾਰਾਂ ਬਜ਼ੁਰਗਾਂ ਨੂੰ air ਟਰੈਵਲਰ ਦੀ ਸੁਵਿਧਾ ਮਿਲੀ। ਕਈ ਵੱਡੇ ਅੰਤਰਰਾਸ਼ਟਰੀ ਏਅਰਲਾਈਨ ਪ੍ਰੋਜੈਕਟ ਦੇ ਮੁੱਖ ਸਲਾਹਕਾਰ ਰਹੇ। ਪਦਮ ਭੂਸ਼ਣ ਤੋਂ ਸਨਮਾਨਿਤ, ਪਰ ਕਦੇ ਵੀ ਉਹਨਾਂ ਨੇ ਦਿਖਾਵਾ ਨਹੀਂ ਕੀਤਾ। ਉਹਨਾਂ ਦੀ ਪਹਿਚਾਣ ਕਿਸੇ VIP ਪਾਸ ਤੋਂ ਨਹੀਂ, ਉਹਨਾਂ ਦੀ ਸਾਦਗੀ ਤੇ ਸੋਚ ਤੋਂ ਬਣੀ ਸੀ। "ਕਿਉਂ ਵਾਪਸ ਆਏ ਇੰਨੇ ਸਾਲਾਂ ਬਾਅਦ?" ਕਿਸੇ ਪੱਤਰਕਾਰ ਨੇ ਹੌਲੀ ਜਿਹੀ ਜਾ ਕੇ ਉਹਨਾਂ ਕੋਲੋਂ ਪੁੱਛਿਆ। "ਸਰ, ਤੁਸੀਂ ਚੁੱਪ ਕਿਉਂ ਰਹੇ ਜਦੋਂ ਤੁਹਾਡੇ ਨਾਲ ਧੱਕਾ ਹੋ ਰਿਹਾ ਸੀ?" ਬਲਵਿੰਦਰ ਨੇ ਮੁਸਕਰਾਉਂਦੇ ਹੋਏ ਕਿਹਾ, "ਕਦੇ ਕਿਸੇ ਏਅਰਪੋਰਟ ਤੇ ਮੈਂ ਵਰਦੀ ਪਾ ਕੇ ਆਦੇਸ਼ ਦਿੰਦਾ ਸੀ। ਅੱਜ ਉਸੇ ਏਅਰਪੋਰਟ ਤੇ ਇੱਕ ਆਮ ਆਦਮੀ ਬਣ ਕੇ ਅਪਮਾਨ ਤੇ ਬੇਇੱਜ਼ਤੀ ਬਰਦਾਸ਼ਤ ਕਰ ਰਿਹਾ ਸੀ। ਮੈਂ ਜਾਣਨਾ ਚਾਹੁੰਦਾ ਸੀ, ਸਾਡੇ ਬਣਾਏ ਹੋਏ ਕਾਨੂੰਨ ਸਿਰਫ ਫਾਈਲਾਂ ਵਿੱਚ ਹੀ ਨੇ ਜਾਂ ਦਿਲਾਂ 'ਚ ਵੀ?" ਉਹਨਾਂ ਦੀ ਉਹ ਵਾਪਸੀ ਦਾ ਮਕਸਦ ਕੀ ਸੀ? ਉਹ ਏਅਰਲਾਈਨ ਉਹਨਾਂ ਦੀ ਪੁਰਾਣੀ ਪੈਨਸ਼ਨ ਫੰਡ ਕੰਪਨੀ 'ਚ ਇਨਵੈਸਟਮੈਂਟ ਕਰਦੀ ਸੀ। ਅੱਜ ਉਹ ਸਿਰਫ ਉੱਥੇ ਇਹ ਦੇਖਣ ਆਏ ਸੀ ਕਿ ਹੁਣ ਵੀ ਬਜ਼ੁਰਗਾਂ ਨੂੰ ਇਸ ਦੇਸ਼ ਦੇ ਵਿੱਚ ਇੱਜ਼ਤ ਮਿਲਦੀ ਹੈ। ਉਹਨਾਂ ਦੇ ਐਕਸਪਲੇਸ਼ਨ ਨੇ ਸਿਖਾਇਆ ਸੀ, ਕਿਸੇ ਸਿਸਟਮ ਦੀ ਤਾਕਤ ਉਸ ਦੀ ਤਕਨੀਕੀ 'ਚ ਨਹੀਂ, ਉਸ ਦੀ ਸੰਵੇਦਨਸ਼ੀਲਤਾ 'ਚ ਹੁੰਦੀ ਹੈ। ਜੋ ਦਿਖਾਵਾ ਹੈ, ਉਹ ਸੱਚ ਨਹੀਂ ਹੁੰਦਾ। ਕਾਊਂਟਰ staff ਜਿਹੜਾ ਪਹਿਲਾਂ ਮਜ਼ਾਕ ਕਰ ਰਹੇ ਸੀ, ਹੁਣ ਗਰਦਨ ਝੁਕਾ ਕੇ ਖੜ੍ਹੇ ਸੀ। ਬਲਵਿੰਦਰ ਨੇ ਉਹਨਾਂ ਦੇ ਵਿੱਚੋਂ ਇੱਕ ਕੰਮ ਕਰਨ ਵਾਲੇ ਵਿਅਕਤੀ ਨੂੰ ਆਪਣੇ ਕੋਲ ਬੁਲਾਇਆ। ਮੁੰਡਾ ਕੰਬ ਰਿਹਾ ਸੀ। "ਪੁੱਤ, ਤੁਸੀਂ ਮੇਰੀ ਟਿਕਟ ਪਾੜੀ ਸੀ। ਹੁਣ ਜ਼ਿੰਦਗੀ ਦੇ ਵਿੱਚ ਕਿਸੇ ਦੀ ਬੇਇੱਜ਼ਤੀ ਨਾ ਕਰਨਾ। ਇਹ ਕੁਰਸੀਆਂ ਬਦਲ ਜਾਣਗੀਆਂ, ਪਰ ਤੁਹਾਡੀ ਸੋਚ ਉਹੀ ਤੁਹਾਨੂੰ ਆਦਮੀ ਬਣਾਉਂਦੀ ਹੈ, ਇੱਕ ਚੰਗਾ ਇਨਸਾਨ ਬਣਾਉਂਦੀ ਹੈ। ਹਾਲ 'ਚ ਬੈਠਾ ਹਰ ਇੱਕ ਯਾਤਰੀ ਅੱਜ ਕੁਝ ਸਿੱਖ ਕੇ ਜਾ ਰਿਹਾ ਸੀ। ਕਿਸੇ ਨੇ ਟਵਿੱਟਰ ਤੇ ਲਿਖਿਆ, "ਜਿਹੜਾ ਅੱਜ ਦੇਖਿਆ, ਉਹ ਅਸਲੀ ਤਾਕਤ ਹੈ, ਜਿਹੜੀ ਚੁੱਪ ਰਹਿੰਦੀ ਹੈ ਤੇ ਜ਼ਰੂਰਤ ਪੈਣ ਤੇ ਸਿਰਫ ਇੱਕ ਫੋਨ ਦੇ ਨਾਲ ਹੀ ਪੂਰਾ ਸਿਸਟਮ ਹਿਲਾ ਦਿੰਦੀ ਹੈ।" ਇੱਕ ਬਜ਼ੁਰਗ ਮਹਿਲਾ ਨੇ ਮੁਸਕਰਾਉਂਦੇ ਹੋਏ ਕਿਹਾ, ਉਹ ਇਨਸਾਨ ਇਕੱਲੇ ਨਹੀਂ ਸੀ, ਉਹਨਾਂ ਦੇ ਨਾਲ ਪੂਰੀ ਦੁਨੀਆ ਖੜ੍ਹੀ ਸੀ।
ਫਲਾਈਟ ਬੋਰਡਿੰਗ ਸ਼ੁਰੂ ਹੋ ਗਈ ਸੀ। ਅਨਾਉਂਸਮੈਂਟ ਹੋ ਰਹੀ ਸੀ, ਵਿਸਤਰਾ ਫਲਾਈਟ ਨੰਬਰ 304 ਚੇਨਈ ਦੇ ਲਈ ਹੁਣ ਬੋਰਡਿੰਗ ਗੇਟ 4 ਤੋਂ ਸ਼ੁਰੂ ਹੋ ਰਹੀ ਹੈ। ਪਰ ਅੱਜ ਕੋਈ ਵੀ ਯਾਤਰੀ ਐਨੀ ਕਾਹਲੀ ਦੇ ਵਿੱਚ ਨਹੀਂ ਸੀ ਜਿੰਨਾ ਪਹਿਲਾਂ ਹੁੰਦਾ ਸੀ। ਸਾਰਿਆਂ ਦੀਆਂ ਨਜ਼ਰਾਂ ਹਲੇ ਵੀ ਉਸੇ ਬਜ਼ੁਰਗ ਤੇ ਟਿਕੀਆਂ ਹੋਈਆਂ ਸੀ, ਜਿਸ ਨੇ ਇੱਕ ਟੁੱਟੀ ਜਿਹੀ ਟਿਕਟ ਤੋਂ ਪੂਰਾ ਸਿਸਟਮ ਹਿਲਾ ਦਿੱਤਾ। ਬਲਵਿੰਦਰ ਨੇ ਹੌਲੀ ਜਿਹੀ ਉੱਠ ਕੇ ਆਪਣਾ ਪੁਰਾਣਾ ਬੈਗ ਚੁੱਕਿਆ, ਪਰ ਉਸੇ ਬੈਗ ਦੇ ਵਿੱਚ ਵਸਿਆ ਹੋਇਆ ਸੀ ਇਤਿਹਾਸ ਦਾ ਭਾਰ। ਉਹ ਚੱਲਦੇ ਹੋਏ ਗੇਟ ਦੇ ਵੱਲ ਗਏ। ਰਾਸਤੇ 'ਚ ਉਹ ਮੈਨੇਜਰ ਜਿਸ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ ਸੀ, ਉਹਨਾਂ ਦੇ ਸਾਹਮਣੇ ਹੱਥ ਜੋੜ ਕੇ ਖੜਿਆ ਸੀ। "ਸਰ, ਪਲੀਜ਼ ਇੱਕ ਵਾਰ ਮਾਫ਼ ਕਰ ਦਿਓ।" ਬਲਵਿੰਦਰ ਰੁਕਿਆ, ਉਸ ਦੀਆਂ ਅੱਖਾਂ ਵੱਲ ਦੇਖਿਆ ਤੇ ਬੋਲੇ, "ਮਾਫ਼ ਕਰ ਦਿਆਂਗਾ, ਪਰ ਇੱਕ ਸ਼ਰਤ ਤੇ। ਹਰ ਉਸ ਯਾਤਰੀ ਤੋਂ ਮਾਫ਼ੀ ਮੰਗੋ ਜਿਹੜਾ ਤੁਹਾਡੇ ਸ਼ਬਦਾਂ ਦੇ ਨਾਲ ਟੁੱਟਿਆ, ਤੇ ਹਰ ਇੱਕ ਬਜ਼ੁਰਗ ਨੂੰ ਨਿਮਰਤਾ ਦੇ ਨਾਲ ਦੇਖੋ ਜਿਹੜਾ ਤੁਹਾਡੇ ਸਿਸਟਮ ਦੇ ਚੁੱਪ ਕਰਕੇ ਕੁਰਸੀਆਂ ਤੇ ਬੈਠਦੇ ਨੇ।" ਗੇਟ ਤੇ ਪਹੁੰਚਦੇ ਸੀ, ਏਅਰਲਾਈਨ ਦੇ ਸੀਨੀਅਰ ਟੀਮ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਫੁੱਲਾਂ ਦਾ ਸਵਾਗਤ, VIP ਕੁਰਸੀ, ਸਾਰਾ ਕੁਝ ਰੱਖਿਆ ਗਿਆ ਸੀ, ਪਰ ਉਹਨਾਂ ਨੇ ਮੁਸਕਰਾਉਂਦੇ ਹੋਏ ਮਨ੍ਹਾ ਕਰ ਦਿੱਤਾ। "ਮੈਂ VIP ਨਹੀਂ, ਇੱਕ ਰਿਟਾਇਰਡ ਹਾਂ। ਕੀ ਬਜ਼ੁਰਗ ਕੋਈ ਬੋਝ ਨਹੀਂ? ਮਤਲਬ ਕਿ ਨੀਂਹ ਹੈ ਇਸ ਸਮਾਜ ਦੀ।" ਨੀਚੇ ਏਅਰਪੋਰਟ ਤੇ ਉਹ ਕੰਮ ਕਰਨ ਵਾਲੇ ਜਿਨ੍ਹਾਂ ਦੇ ਕਾਰਨ ਸਾਰਾ ਵਿਵਾਦ ਸ਼ੁਰੂ ਹੋਇਆ, ਹੁਣ ਵੀ ਉਸੇ ਪਟੀ ਹੋਈ ਟਿਕਟ ਨੂੰ ਦੇਖ ਰਹੇ ਸੀ। ਉਹਨਾਂ ਵਿੱਚੋਂ ਇੱਕ ਨੇ ਹੌਲੀ ਜਿਹੀ ਕਿਹਾ, "ਅਸੀਂ ਉਹਨਾਂ ਦੀ ਟਿਕਟ ਨਹੀਂ ਪਾੜੀ, ਸਾਨੇ ਸਾਡੀ ਸੋਚ ਤੋਂ ਪਰਦਾ ਚੁੱਕ ਦਿੱਤਾ। ਇਨਸਾਨ ਦੀ ਪਹਿਚਾਣ ਉਹਨਾਂ ਦੇ ਕੱਪੜਿਆਂ ਤੋਂ ਨਹੀਂ ਹੁੰਦੀ, ਬਲਕਿ ਉਸ ਜ਼ਖਮ ਦੇ ਨਾਲ ਹੁੰਦੀ ਹੈ ਜਿਹੜਾ ਉਹ ਚੁੱਪਚਾਪ ਸਹਿੰਦਾ ਹੈ, ਪਰ ਫਿਰ ਵੀ ਮੁਸਕਰਾਉਂਦੇ ਹੋਏ ਮਾਫ਼ ਕਰ ਦਿੰਦਾ ਹੈ। ਜਿਸ ਨੂੰ ਤੁਸੀਂ ਆਮ ਜਿਹਾ ਸਮਝਿਆ, ਉਹੀ ਤੁਹਾਡੀ ਆਖਰੀ ਉਮੀਦ ਹੋ ਸਕਦਾ ਹੈ। ਇੱਜ਼ਤ ਸਿਰਫ ਅਮੀਰ ਲੋਕਾਂ ਦੇ ਲਈ ਨਹੀਂ, ਇਨਸਾਨੀਅਤ ਦੇ ਲਈ ਹੋਣੀ ਚਾਹੀਦੀ ਹੈ।" ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਉਮੀਦ ਕਰਦਾ ਕਿ ਵੀਡੀਓ ਵਧੀਆ ਲੱਗੀ ਹੋਵੇਗੀ, ਸਟੋਰੀ ਵਧੀਆ ਲੱਗੀ ਹੋਵੇਗੀ। ਸੋ ਕਮੈਂਟਾਂ ਦੇ ਵਿੱਚ ਆਪਣੇ ਰਾਏ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰਾਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਜਿਹੜੇ ਕਿਸੇ ਗਰੀਬ ਨੂੰ ਗਾਲਾਂ ਕੱਢ ਕੇ ਆਪਣੇ ਘਰ ਤੋਂ ਭਜਾ ਦਿੰਦੇ ਨੇ ਦਰਵਾਜ਼ੇ ਤੋਂ ਬਿਨਾਂ ਕੁਝ ਦਿੱਤੇ, ਉਹਨਾਂ ਨੂੰ ਇੱਕ ਸਿੱਖਿਆ ਮਿਲ ਸਕੇ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।